ਸੋਸ਼ਲ ਮੀਡੀਆ ਤੇ ਅੱਜ ਸਵੇਰ ਤੋਂ ਹੀ ਇੱਕ ਤਸਵੀਰ ਵਾਇਰਲ ਹੋ ਰਹੀ ਹੈ। ਉਹ ਤਸਵੀਰ ਸਿਰਫ ਇੱਕ ਤਸਵੀਰ ਨਹੀਂ ਹੈ, ਉਹ ਇੱਕ ਚੀਕ ਹੈ, ਇੱਕ ਟੁੱਟੀ ਹੋਈ ਪਤਨੀ ਦੀ ਚੀਕ। ਕੁਝ ਤਸਵੀਰਾਂ ਸ਼ਬਦਾਂ ਨਾਲੋਂ ਉੱਚੀ ਬੋਲਦੀਆਂ ਨੇ ਤੇ ਕੁਝ ਚੁੱਪਾਂ ਚੀਕਦੀਆਂ ਨੇ ਕਿ ਦੁਨੀਆ ਕਿੰਨੀ ਜ਼ਿਆਦਾ ਬੇਰਹਿਮ ਹੋ ਸਕਦੀ ਹੈ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਅਜਿਹੀ ਹੀ ਤਸਵੀਰ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ ਹੈ। ਜ਼ਮੀਨ ਤੇ ਪਈ ਹੈ ਇੱਕ ਲਾਸ਼ ਤੇ ਉਸਦੇ ਕੋਲ ਬੈਠੀ ਹੈ ਇੱਕ ਮਹਿਲਾ, ਚੁੱਪ, ਪਰ ਉਸਦੀਆਂ ਅੱਖਾਂ ਇੱਕ ਤੂਫਾਨ ਨੂੰ ਬਿਆਨ ਕਰ ਰਹੀਆਂ ਨੇ। ਇਹ ਤਸਵੀਰ ਹੈ ਛੱਬੀ ਸਾਲਾ ਭਾਰਤੀ ਜਲ ਸੈਨਾ ਅਧਿਕਾਰੀ ਵਿਨੈ ਨਰਵਾਲ ਅਤੇ ਉਹਨਾਂ ਦੀ ਪਤਨੀ ਹਿਮਾਂਸ਼ੀ ਦੀ। ਹਰਿਆਣਾ ਦੇ ਕਰਨਾਲ ਦਾ ਰਹਿਣ ਵਾਲਾ ਛੱਬੀ ਸਾਲਾ ਜਲ ਸੈਨਾ ਅਧਿਕਾਰੀ ਲੈਫਟੀਨੈਂਟ ਵਿਨੈ ਨਰਵਾਲ ਆਪਣੀ ਪਤਨੀ ਹਿਮਾਂਸ਼ੀ ਦੇ ਨਾਲ ਹਨੀਮੂਨ ਤੇ ਕਸ਼ਮੀਰ ਗਏ ਸੀ। ਵਿਨੈ, ਜਿਸ ਦੇ ਵਿਆਹ ਨੂੰ ਸਿਰਫ ਛੇ ਦਿਨ ਹੋਏ ਸੀ, ਹਨੀਮੂਨ ਤੇ ਗਏ ਸੀ। ਯੂਰਪ ਜਾਣ ਦਾ ਸੁਪਨਾ ਸੀ, ਪਰ ਵੀਜ਼ਾ ਨਾ ਮਿਲਿਆ, ਇਸ ਲਈ ਸੋਚਿਆ ਕਿ ਕੁਝ ਦਿਨ ਕਸ਼ਮੀਰ 'ਚ ਯਾਦਾਂ ਬਣਾ ਲਵਾਂਗੇ। ਨਵਾਂ-ਨਵਾਂ ਵਿਆਹ ਹੋਇਆ ਸੀ। ਇਹ ਦੋ ਲੋਕ ਦੁਨੀਆ ਨੂੰ ਪਿੱਛੇ ਛੱਡ ਕੇ ਇੱਕ ਦੂਜੇ ਦੀਆਂ ਨਜ਼ਰਾਂ ਦੇ ਵਿੱਚ ਵਸਣ ਦੇ ਸੁਪਨਿਆਂ ਦੇ ਨਾਲ ਹਨੀਮੂਨ ਤੇ ਨਿਕਲੇ ਸੀ ਅਤੇ ਫਿਰ ਕਿਸਮਤ ਅਜਿਹਾ ਪੰਨਾ ਮੋੜ ਦਿੰਦੀ ਹੈ ਕਿ ਸਭ ਕੁਝ ਹਮੇਸ਼ਾ ਦੇ ਲਈ ਉੱਥੇ ਹੀ ਰੁਕ ਜਾਂਦਾ ਹੈ। ਹੁਣ ਉਸ ਘਾਟੀ ਦੇ ਵਿੱਚ ਹੰਝੂਆਂ ਦੀ ਬਾਰਿਸ਼ ਹੋ ਰਹੀ ਹੈ ਜਿਸ ਨੂੰ ਲੋਕ ਮਿਨੀ ਸਵਿਟਜ਼ਰਲੈਂਡ ਕਹਿੰਦੇ ਨੇ। ਵਿਨੈ ਅਤੇ ਹਿਮਾਂਸ਼ੀ ਬੈਸਰਨ ਦੀ ਸੁੰਦਰਤਾ ਦੇ ਵਿੱਚ ਗਵਾਚ ਗਏ ਅਤੇ ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ ਆਈ ਅਤੇ ਉਸ ਤੋਂ ਬਾਅਦ ਸਭ ਕੁਝ ਖਤਮ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਗੋਲੀ ਮਾਰ ਕੇ ਮਾਰੇ ਗਏ ਕਰਨਾਲ ਦੇ ਲੈਫਟੀਨੈਂਟ ਵਿਨੈ ਨਰਵਾਲ ਦੀ ਨਵਵਿਆਹੀ ਪਤਨੀ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਗਲ ਲਗਾ ਕੇ ਉਹਨਾਂ ਤੇ ਮਾਣ ਜਤਾਇਆ। ਵਿਨੈ ਦੀ ਲਾਸ਼ ਨੂੰ ਕਰਨਾਲ ਲਿਆਉਣ ਤੋਂ ਪਹਿਲਾਂ ਦਿੱਲੀ ਏਅਰਪੋਰਟ ਤੇ ਲਿਆਂਦਾ ਗਿਆ, ਜਿੱਥੇ ਗੁਰੂਗ੍ਰਾਮ ਦੀ ਰਹਿਣ ਵਾਲੀ ਪਤਨੀ ਹਿਮਾਂਸ਼ੀ ਨੇ ਵਿਨੈ ਨੂੰ ਕਿਹਾ ਕਿ ਮੈਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ। ਵਿਨੈ ਦੀ ਮ੍ਰਿਤਕ ਦੇਹ ਹੁਣ ਦਿੱਲੀ ਤੋਂ ਕਰਨਾਲ ਲਿਆਂਦੀ ਜਾ ਰਹੀ ਹੈ। ਦੱਸ ਦਈਏ ਕਿ ਕੱਲ੍ਹ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਨੇਵੀ ਲੈਫਟੀਨੈਂਟ ਵਿਨੈ ਨਰਵਾਲ ਦੀ ਅੱਤਵਾਦੀਆਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਵਿਨੈ ਨਰਵਾਲ ਦੀ ਮੌਤ ਦੀ ਸੂਚਨਾ ਮਿਲਦੇ ਹੀ ਉਹਨਾਂ ਦੇ ਪਿਤਾ, ਭੈਣ ਅਤੇ ਸਹੁਰਾ ਰਾਤ ਨੂੰ ਹੀ ਕਸ਼ਮੀਰ ਲਈ ਰਵਾਨਾ ਹੋ ਗਏ ਸੀ। ਵਿਨੈ ਦਾ ਪੋਸਟਮਾਰਟਮ ਅੱਜ ਸਵੇਰੇ ਉੱਥੇ ਹੋਇਆ, ਜਿਸ ਤੋਂ ਬਾਅਦ ਮ੍ਰਿਤਕ ਦੇਹ ਹਵਾਈ ਜਹਾਜ਼ ਦੇ ਰਾਹੀਂ ਦਿੱਲੀ ਪਹੁੰਚੀ ਹੈ, ਜਿੱਥੇ ਜਲ ਸੈਨਾ ਹੈੱਡਕੁਆਰਟਰ ਵਿਖੇ ਜਲ ਸੈਨਾ ਮੁਖੀ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਵਿਨੈ ਦਾ ਅੰਤਿਮ ਸੰਸਕਾਰ ਕਰਨਾਲ ਦੇ ਮਾਡਲ ਟਾਊਨ ਸਥਿਤ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਹੀ ਕੀਤਾ ਜਾਵੇਗਾ, ਜਿਸ ਦੇ ਵਿੱਚ ਸੀਐਮ ਨਾਇਬ ਸਿੰਘ ਸੈਣੀ ਵੀ ਸ਼ਿਰਕਤ ਕਰਨਗੇ। ਵਿਨੈ ਦੇ ਦਾਦਾ ਜੀ ਨਾਲ ਵੀਡੀਓ ਕਾਲ ਤੇ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰ ਉਹਨਾਂ ਦੇ ਨਾਲ ਹੈ। ਨਾਲ ਹੀ ਮੁੱਖ ਮੰਤਰੀ ਨੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ।